ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਆ ਨਸੀਬ ਕੌਰ ਤੇ ਉਹਦਾ ਪਤੀ ਮਨਜੀਤ ਸਿੰਘ। ਉਹਨਾਂ ਦੇ ਤਿੰਨ ਬੱਚੇ ਆ। ਬੱਚਿਆਂ ਦੇ ਵਿੱਚ ਕੁੜੀ ਆ ਸਿੰਮੀ ਵੱਡੀ ਆ, ਉਸ ਤੋਂ ਛੋਟਾ ਮੁੰਡਾ ਗਾ ਜੱਗੀ ਤੇ ਸਾਰਿਆਂ ਤੋਂ ਛੋਟਾ ਤਾਰੀ ਆ। ਤਿੰਨੋਂ ਬੱਚਿਆਂ ਨੂੰ ਉਹ ਪੜ੍ਹਾਉਂਦੇ ਲਿਖਾਉਂਦੇ ਆ। ਜਿਹੜੀ ਸਿੰਮੀ ਸੀ ਤੇ ਜੱਗੀ ਸੀ ਉਹ ਪਲੱਸ ਟੂ ਕਰਕੇ ਹਟ ਗਏ। ਜਿਹੜਾ ਜੱਗੀ ਸੀ ਉਹ ਆਪਣੇ ਡੈਡੀ ਨਾਲ ਖੇਤੀ ਕਰਵਾਉਣ ਲੱਗ ਗਿਆ ਤੇ ਸਿੰਮੀ ਆਪਣੀ ਮੰਮੀ ਨਾਲ ਘਰ ਦੇ ਕੰਮ ਕਰਾਉਂਦੀ ਸੀ। ਜਿਹੜਾ ਤਾਰੀ ਸੀ ਉਹ ਕਹਿੰਦਾ ਸੀ ਮੈਂ ਪੜ੍ਹਨਾ ਚਾਹੁੰਦਾ ਗਾ ਤੇ ਉਹ ਪੜ੍ਹਦਾ ਸੀਗਾ, ਉਹ ਅੱਗੇ ਕਾਲਜ ਦੇ ਵਿੱਚ ਲੱਗ ਗਿਆ। ਜਿਹੜੀ ਨਸੀਬ ਕੌਰ ਸੀ ਨਾ, ਉਹਦਾ ਸ਼ੁਰੂ ਤੋਂ ਹੀ ਆਪਣੇ ਪਤੀ ਤੇ ਦਬਦਬਾ ਰਿਹਾ ਸੀ। ਕਈ ਔਰਤਾਂ ਹੁੰਦੀਆਂ ਕਿ ਉਹ ਹਰੇਕ ਰਿਸ਼ਤੇ ਤੇ ਆਪਣਾ ਦਬਦਬਾ ਚਾਹੁੰਦੀਆਂ ਹੁੰਦੀਆਂ ਤੇ ਕਈ ਔਰਤਾਂ ਆਪਣੇ ਪਤੀ ਤੇ ਇੰਨਾ ਦਬਦਬਾ ਰੱਖਦੀਆਂ ਕਿ ਉਹਨਾਂ ਦੇ ਪਤੀ ਉਹਨਾਂ ਦੇ ਅਨੁਸਾਰ ਢਲ ਜਾਂਦੇ ਆ। ਹੁਣ ਜਿਹੜਾ ਮਨਜੀਤ ਸਿੰਘ ਸੀ ਉਹ ਨਸੀਬ ਕੌਰ ਦੀ ਕੋਈ ਗੱਲ ਨਹੀਂ ਮੋੜਦਾ ਸੀ, ਉਹ ਜਿਵੇਂ ਕਹਿੰਦੀ ਉਵੇਂ ਹੀ ਕਰ ਲੈਂਦਾ ਸੀ। ਪਰ ਉਹਦਾ ਸੁਭਾਅ ਨਾ ਥੋੜ੍ਹਾ ਜਿਹਾ ਅੱਥਰੇ ਟਾਈਪ ਦੀ ਔਰਤ ਸੀ। ਜੇ ਮੰਨ ਲਵੋ ਉਹਦੀ ਕੋਈ ਗੱਲ ਨੂੰ ਕੱਟਣਾ ਚਾਹੁੰਦਾ ਜਾਂ ਐਂ ਕਹਿਣਾ ਚਾਹੁੰਦਾ ਵੀ ਐਂ ਨਹੀਂ, ਤਾਂ ਉਹ ਗੁੱਸਾ ਕਰਦੀ ਸੀ, ਲੜ ਪੈਂਦੀ ਸੀ। ਉਹਨੂੰ ਐਂ ਹੁੰਦਾ ਸੀ ਕਿ ਹਰ ਇੱਕ ਗੱਲ ਤੇ ਮੈਂ ਹੀ ਸਹੀ ਆ। ਜਿੰਨਾ ਚਿਰ ਤਾਂ ਆਪਣੇ ਪਰਿਵਾਰ ਦੇ ਵਿੱਚ ਇਹ ਚੀਜ਼ ਚੱਲਦੀ ਆ ਕਿ ਕੋਈ ਨਾ ਜਿਵੇਂ ਕਰਦੀ ਆ ਉਵੇਂ ਕਰ ਲੈਣ ਦਿਓ, ਓਨਾ ਚਿਰ ਤਾਂ ਪਰਿਵਾਰ ਵਧੀਆ ਚੱਲਦਾ। ਪਰ ਜਦੋਂ ਇਸ ਚੀਜ਼ ਨੂੰ ਕੱਟ ਲੱਗ ਜਾਂਦਾ ਔਰਤ ਦੀ ਨੂੰ, ਹਨਾ, ਨਸੀਬ ਕੌਰ ਨਾਲ ਵੀ ਇਦਾਂ ਹੀ ਹੋਇਆ ਵੀ ਕਿਵੇਂ ਉਹਨੇ ਆਪਣਾ ਹੱਸਦਾ ਵਸਦਾ ਪਰਿਵਾਰ ਆਪਣੀ ਈਗੋ ਕਰਕੇ ਤੋੜਿਆ। ਸਿੰਮੀ ਦਾ ਰਿਸ਼ਤਾ ਕਰਤਾ, ਉਹਨੂੰ ਵਿਆਹ ਕੇ ਸਹੁਰੇ ਤੋਰਤਾ, ਸਹੁਰੇ ਘਰ ਚਲੀ ਗਈ। ਉਸ ਤੋਂ ਬਾਅਦ ਜਿਹੜਾ ਜੱਗੀ ਸੀ ਉਹਦੀ ਵਾਰੀ ਆਈ। ਜੱਗੀ ਕਹਿੰਦਾ ਵੀ ਹਜੇ ਮੈਂ ਵਿਆਹ ਨਹੀਂ ਕਰਾਉਣਾ, ਇੱਕ ਸਾਲ ਠਹਿਰ ਕੇ ਕਰਵਾਉਣਾ। ਤੇ ਉਹਦੀ ਮੰਮੀ ਕਹਿੰਦੀ ਵੀ ਚੱਲ ਆਪਾਂ ਰਿਸ਼ਤਾ ਲੱਭਣਾ ਸ਼ੁਰੂ ਕਰਦੇ ਹਾਂ, ਕੁੜੀ ਲੱਭਣੀ ਸ਼ੁਰੂ ਕਰਦੇ ਹਾਂ, ਵੀ ਹਜੇ ਮੰਗਣਾ ਕਰ ਲਾਂਗੇ, ਅਗਲੇ ਸਾਲ ਵਿਆਹ ਕਰ ਲਾਂਗੇ। ਚਲੋ ਭਾਈ ਰਿਸ਼ਤਾ ਦੀ ਦੱਸ ਪੈ ਗਈ, ਕੁੜੀ ਵੇਖਣ ਚਲੇ ਗਏ। ਪਹਿਲਾਂ ਉਹ ਕੁੜੀ ਵਾਲੇ ਮੁੰਡਾ ਵੇਖ ਗਏ, ਜੱਗੀ ਨੂੰ ਪਸੰਦ ਕਰ ਗਏ ਤੇ ਫਿਰ ਕੁੜੀ ਵੇਖਣ ਦਾ ਦਿਨ ਆਇਆ। ਜਦੋਂ ਕੁੜੀ ਦੇਖਣ ਜਾਂਦੀ ਹੈ ਨਸੀਬ ਕੌਰ, ਤਾਂ ਉਹ ਆਪਣੀ ਨੂੰਹ ਨੂੰ ਕਹਿੰਦੀ ਆ ਕਿ ਤੈਨੂੰ ਸਾਡਾ ਮੁੰਡਾ ਪਸੰਦ ਆ? ਉਹ ਕਹਿੰਦੀ ਹਾਂਜੀ, ਜੇ ਮੇਰੇ ਮਾਂ ਪਿਓ ਨੂੰ ਪਸੰਦ ਆ ਤਾਂ ਮੈਨੂੰ ਵੀ ਪਸੰਦ ਆ। ਕਹਿੰਦੀ ਚੱਲ ਮੈਂ ਇੱਕ ਦੋ ਗੱਲਾਂ ਤੇਰੇ ਨਾਲ ਜ਼ਰੂਰ ਕਰਨੀਆਂ ਚਾਹੂੰਗੀ ਵੀ ਤੂੰ ਵਿਆਹ ਕੇ ਸਾਡੇ ਘਰੇ ਜਾਣਾ ਮੇਰੀ ਨੂੰਹ ਬਣ ਕੇ, ਵੀ ਮੇਰਾ ਜਿਹੜਾ ਘਰ ਦੇ ਵਿੱਚ ਕਦੇ ਕਿਸੇ ਨੇ ਬੋਲ ਨਹੀਂ ਮੋੜਿਆ, ਵੀ ਜੇ ਤੂੰ ਮੇਰੀ ਨੂੰਹ ਬਣ ਕੇ ਰਹੇਂਗੀ ਧੀਆਂ ਵਾਂਗੂ ਰੱਖੂੰਗੀ ਤੈਨੂੰ, ਪਰ ਤੂੰ ਮੇਰੀ ਕਦੇ ਕੋਈ ਗੱਲ ਨਹੀਂ ਮੋੜਨੀ, ਵੀ ਕੋਈ ਵੀ ਕੰਮ ਕਰਨਾ ਤੈਨੂੰ ਮੈਨੂੰ ਪੁੱਛ ਕੇ ਕਰਨਾ ਪਊ। ਜੇ ਤਾਂ ਤੈਨੂੰ ਮਨਜ਼ੂਰ ਆ ਦੇਖ ਹਾਂ ਕਰ ਦੇ, ਤੇ ਜੇ ਤੈਨੂੰ ਐਂ ਲੱਗਦਾ ਤਾਂ ਤੂੰ ਨਾ ਕਰ ਦੇ। ਉਹ ਕੁੜੀ ਜਿਹੜੀ ਮੰਨ ਗਈ ਗੱਲ, ਕਿਉਂਕਿ ਹੁਣ ਕਈ ਕੁੜੀਆਂ ਇਹੋ ਜਿਹੀਆਂ ਹੁੰਦੀਆਂ ਵੀ ਪਰਿਵਾਰ ਜਿਹੋ ਜਿਹਾ ਰਿਸ਼ਤਾ ਲੱਭ ਦਿੰਦੇ ਆ ਠੀਕ ਆ। ਤੇ ਕੁੜੀ ਨਾ, ਕੁੜੀ ਦਾ ਨਾਮ ਰਾਣੀ ਸੀ, ਬਹੁਤ ਨਰਮ ਸੁਭਾਅ ਦੀ ਸੀ ਉਹ। ਉਹ ਕਹਿੰਦੀ ਵੀ ਜਿਵੇਂ ਤੁਸੀਂ ਕਹੋਗੇ ਉਵੇਂ ਹੀ ਹੋਊਗਾ। ਚਲੋ ਮੰਗਣਾ ਹੋ ਗਿਆ, ਛੇ ਮਹੀਨਿਆਂ ਬਾਅਦ ਵਿਆਹ ਕਰ ਲਿਆ।
ਜਦੋਂ ਰਾਣੀ ਵਿਆਹ ਕੇ ਆ ਜਾਂਦੀ ਆ ਤੇ ਉਹ ਉਹੀ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਜਿਹੜੀ ਨਸੀਬ ਕੌਰ ਸੀ, ਜੇ ਰਾਣੀ ਚਾਹ ਬਣਾਉਂਦੀ ਤਾਂ ਕਹਿੰਦੀ ਦੁੱਧ ਵੱਧ ਨਾ ਪਾਇਆ ਕਰ, ਘੱਟ ਪਾਇਆ ਕਰ। ਜੇ ਸਬਜ਼ੀ ਬਣਾਉਂਦੀ ਤਾਂ ਤੇਲ ਘੱਟ ਪਾਇਆ ਕਰ, ਘਿਓ ਘੱਟ ਪਾਇਆ ਕਰ। ਮਤਲਬ ਹਰੇਕ ਗੱਲ 'ਚ ਰੋਕਾ ਟੋਕੀ। ਤੇ ਰਾਣੀ ਦੀ ਕਦੇ ਇੰਨੀ ਹਿੰਮਤ ਨਹੀਂ ਸੀ ਪਈ ਵੀ ਜੇ ਮੰਨ ਲਵੋ ਉਹਦੇ ਪੇਕਿਆਂ ਦਾ ਕੋਈ ਆਇਆ ਤੇ ਕੋਈ ਚੀਜ਼ ਬਣਾ ਲਵੇ, ਮਿੱਠਾ ਆਪਾਂ ਬਣਾ ਲੈਂਦੇ ਹਾਂ ਰੋਟੀ ਦੇ ਵਿੱਚ। ਇੱਕ ਵਾਰ ਉਹਨੇ ਸੇਵੀਆਂ ਬਣਾਉਣ ਬਣਾਉਣ ਲੱਗ ਗਈ ਉਹ ਸੇਵੀਆਂ, ਤੇ ਉਹਦੀ ਸੱਸ ਨੇ, ਨਸੀਬ ਕੌਰ ਨੇ, ਮਤਲਬ ਉਹਦੇ ਨਾਲ ਇੰਨੀ ਕੁ ਕੁੱਤੇ ਖਾਣੀ ਕੀਤੀ ਕਿ ਤੂੰ ਕਿਹਨੂੰ ਪੁੱਛ ਕੇ ਬਣਾਇਆ, ਵੀ ਤੇਰੇ ਨਾਲ ਮੈਂ ਇਹ ਗੱਲ ਪਹਿਲਾਂ ਖੋਲੀ ਸੀ ਕਿ ਜਦੋਂ ਵੀ ਕੁਛ ਬਣਾਉਣਾ ਤਾਂ ਮੈਨੂੰ ਪੁੱਛ ਕੇ ਬਣਾਉਣਾ। ਉਹ ਕਹਿੰਦੀ ਵੀ ਮੰਮੀ ਜੀ, ਮੇਰੇ ਭਰਾ ਨੇ ਆਉਣਾ ਮਿਲਣ, ਵੀ ਮੈਂ ਤਾਂ ਤਾਂ ਬਣਾਈਆਂ। ਉਹ ਕਹਿੰਦੀ ਹਾਂ, ਫਿਰ ਜੇ ਤੇਰੇ ਭਰਾ ਨੇ ਆਉਣਾ ਫਿਰ ਕਿਹੜਾ ਤੂੰ ਮੈਨੂੰ ਪੁੱਛਿਆ, ਤੇਰਾ ਪੁੱਛਣ ਦਾ ਫਰਜ਼ ਨਹੀਂ ਸੀ? ਉਹਨੇ ਐਂ ਕਹਿਤਾ ਰਾਣੀ ਨੇ, ਕਹਿੰਦੀ ਵੀ ਜਦੋਂ ਦੀਦੀ ਆਉਂਦੇ ਆ ਜਾਂ ਵੀਰ ਜੀ ਆਉਂਦੇ ਆ ਵੀ ਉਦੋਂ ਵੀ ਆਪਾਂ ਮਿੱਠਾ ਬਣਾਉਣਾ ਹੀ ਆ, ਵੀ ਜਦੋਂ ਰਿਸ਼ਤੇਦਾਰ ਆਉਂਦੇ ਆ ਮਤਲਬ ਆਪਾਂ ਬਣਾਉਣੇ ਆ ਮਿੱਠਾ, ਵੀ ਜੇ ਮੈਂ ਫਿਰ ਅੱਜ ਬਣਾ ਲਿਆ ਤਾਂ ਕੀ ਹੋ ਗਿਆ। ਉਹਨੂੰ ਕਹਿੰਦੀ ਅੱਛਾ ਤੂੰ ਮੇਰੀ ਧੀ ਦਾ ਸ਼ਰੀਕਾ ਕਰਦੀ ਆ, ਤੂੰ ਮੇਰੀ ਧੀ ਤੇ ਜਵਾਈ ਦਾ ਸ਼ਰੀਕਾ ਕਰਦੀ ਆ, ਤੂੰ ਮੇਰੇ ਮੂਹਰੇ ਬੋਲਦੀ ਆ। ਉਹ ਕਹਿੰਦੀ ਵੀ ਨਹੀਂ ਮੰਮੀ, ਮੈਂ ਮੂਹਰੇ ਨਹੀਂ ਬੋਲਦੀ, ਪਰ ਗਲਤੀ ਹੋ ਗਈ ਮੇਰੇ ਤੋਂ, ਅੱਗੇ ਤੋਂ ਕਦੇ ਇਹੋ ਜਿਹਾ ਨਹੀਂ ਹੋਊਗਾ, ਵੀ ਜਦੋਂ ਵੀ ਮੈਂ ਕੁਛ ਬਣਾਉਂਗੀ ਤੁਹਾਨੂੰ ਪੁੱਛ ਕੇ ਬਣਾਉਂਗੀ। ਚੱਲ ਨਸੀਬ ਕੌਰ ਅੰਦਰੇ ਅੰਦਰ ਸੋਚਦੀ ਆ ਵੀ ਚੱਲ ਵੀ ਇੱਕ ਵਾਰ ਇਹਨੇ ਮਰਜ਼ੀ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨੂੰ ਪਤਾ ਵੀ ਲੱਗ ਗਿਆ ਮੇਰੇ ਸੁਭਾਅ ਦਾ। ਉਸ ਤੋਂ ਬਾਅਦ ਨਾ ਜਿਹੜੀ ਰਾਣੀ ਸੀ ਉਹਦਾ ਸੁਭਾਅ ਹੀ ਬਣ ਗਿਆ। ਉਹ ਜਿਵੇਂ ਉਹਦੀ ਸੱਸ ਕਹਿੰਦੀ ਉਵੇਂ ਕਰਦੀ, ਖਾਣਾ ਬਣਾਉਣਾ, ਕੱਪੜੇ ਧੋਣੇ, ਭਾਂਡੇ ਮਾਂਜਣੇ, ਸਾਰੇ ਕੰਮ ਉਹ ਕਰਦੀ। ਪਰ ਉਹਦੀ ਇੰਨੀ ਹਿੰਮਤ ਨਹੀਂ ਸੀ ਵੀ ਜੇ ਸਬਜ਼ੀਆਂ ਦੋ ਪਈਆਂ ਹੁੰਦੀਆਂ ਘਰੇ ਵੀ ਉਹ ਆਪਣੀ ਮਰਜ਼ੀ ਨਾਲ ਬਣਾ ਲੂ। ਉਹਨੇ ਨਸੀਬ ਕੌਰ ਨੂੰ ਪੁੱਛਣਾ, ਜਿਹੜੀ ਸਬਜ਼ੀ ਨਸੀਬ ਕੌਰ ਨੇ ਕਹਿਣੀ ਉਹਨੇ ਉਹੀ ਬਣਾਉਣੀ। ਐਂ ਸਮਾਂ ਲੰਘਦਾ ਗਿਆ, ਰਾਣੀ ਨੇ ਆਪਣੇ ਆਪ ਨੂੰ ਬਿਲਕੁਲ ਉਵੇਂ ਢਾਲ ਲਿਆ। ਜੇ ਉਹਦੀ ਨਣਦ ਨਣਦੋਈਏ ਨੇ ਆਉਣਾ ਤਾਂ ਜਿਹੜੀ ਉਹਦੀ ਸੱਸ ਸੀ ਨਸੀਬ ਕੌਰ, ਉਹਨੇ ਕਹਿਣਾ ਵੀ ਮੇਰੇ ਧੀ ਜਵਾਈ ਆਇਆ, ਆਹ ਬਣਾ ਆਹ ਬਣਾ। ਤੇ ਜਿੱਦੇ ਕਿਤੇ ਰਾਣੀ ਦੇ ਕਿਸੇ ਰਿਸ਼ਤੇਦਾਰ ਨੇ ਜਾਂ ਪੇਕਿਆਂ ਨੇ ਆਉਣਾ ਹੁੰਦਾ ਤਾਂ ਨਸੀਬ ਕੌਰ ਇਹੋ ਜਿਹੇ ਸੁਭਾਅ ਦੀ ਸੀ ਕਿ ਉਹਨੂੰ ਕਦੇ ਨਹੀਂ ਕਹਿੰਦੀ ਸੀ ਵੀ ਤੂੰ ਖਾਣੇ 'ਚ ਕੋਈ ਮਿੱਠਾ ਬਣਾ ਲਾ। ਪਰ ਰਾਣੀ ਦਾ ਨਾ ਸਬਰ ਇੰਨਾ ਸੀ ਵੀ ਉਹ ਕਦੇ ਨਹੀਂ ਸੀ ਬੋਲੀ। ਤੇ ਏਦਾਂ ਹੀ ਸਮਾਂ ਲੰਘ ਗਿਆ, ਦੋ ਚਾਰ ਸਾਲ ਲੰਘ ਗਏ ਤੇ ਛੋਟੇ ਮੁੰਡੇ ਤਾਰੀ ਦਾ ਜਿਹੜਾ ਵਿਆਹ ਕਰਨ ਦੀ ਗੱਲ ਆਈ ਵੀ ਹੁਣ ਬੀਏ ਕਰ ਲਈ, ਆਪਾਂ ਵਿਆਹ ਕਰ ਲਈਏ। ਉਹ ਕਹਿੰਦਾ ਵੀ ਹਜੇ ਮੈਂ ਦੋ ਸਾਲ ਠਹਿਰ ਕੇ ਵਿਆਹ ਕਰਾਉਂਗਾ, ਵੀ ਮੈਂ ਨੌਕਰੀ ਟਰਾਈ ਕਰਦਾ। ਉਸ ਤੋਂ ਬਾਅਦ ਉਹਨੇ ਬੀਐਡ ਕਰ ਲਈ ਤੇ ਉਹਨੂੰ ਨਾਲ ਹੀ ਉਹਨੂੰ ਟੀਚਰ ਦੀ ਨੌਕਰੀ ਮਿਲ ਗਈ, ਟੀਚਰ ਲੱਗ ਗਿਆ ਸਰਕਾਰੀ। ਤੇ ਜਦੋਂ ਹੁਣ ਮੁੰਡਾ ਜੌਬ ਤੇ ਲੱਗ ਗਿਆ, ਉਹਨੂੰ ਇਹ ਸੀ ਵੀ ਮੈਂ ਪੜ੍ਹੀ ਲਿਖੀ ਕੁੜੀ ਲਵਾਂ। ਕੋਸ਼ਿਸ਼ ਤਾਂ ਇਹ ਹੁੰਦੀ ਹੈ ਕਿ ਜੌਬ ਵਾਲੀ ਮਿਲੇ, ਚੱਲ ਜੇ ਜੌਬ ਵਾਲੀ ਨਹੀਂ ਮਿਲੀ ਤਾਂ ਪੜ੍ਹੀ ਲਿਖੀ ਤਾਂ ਹੋਵੇ ਘੱਟੋ ਘੱਟ। ਉਹ ਕਹਿੰਦਾ ਸੀ ਵੀ ਮੈਨੂੰ ਬੀਐਡ ਜਾਂ ਈਟੀਟੀ ਕੀਤੀ ਕੁੜੀ ਮਿਲੇ ਵੀ ਤਾਂ ਕਿ ਅੱਗੇ ਜਾ ਕੇ ਉਹ ਟੀਚਰ ਲੱਗ ਸਕੇ। ਚਲੋ ਭਾਈ ਉਹਨੂੰ ਦੱਸ ਪੈ ਗਈ ਰਿਸ਼ਤੇਦਾਰੀ ਦੇ ਵਿੱਚੋਂ। ਕੁੜੀ ਦਾ ਨਾਮ ਪ੍ਰੀਤ ਹੁੰਦਾ, ਕੁੜੀ ਬਹੁਤ ਸੋਹਣੀ ਹੁੰਦੀ ਆ ਤੇ ਉਹਨੇ ਪਲੱਸ ਟੂ ਕੀਤੀ ਆ, ਈਟੀਟੀ ਕਰਕੇ ਟੈਟ ਪਾਸ ਕੀਤਾ ਤੇ ਬੀਐਡ ਉਹ ਕਰਨਾ ਚਾਹੁੰਦੀ ਸੀ ਤੇ ਬੀਏ ਕਰ ਰਹੀ ਸੀ ਹਜੇ। ਤੇ ਜਿਹੜਾ ਤਾਰੀ ਹੁੰਦਾ ਉਹਨੂੰ ਕੁੜੀ ਪਸੰਦ ਆ ਜਾਂਦੀ ਆ। ਉਹ ਕਹਿੰਦਾ ਵੀ ਚੱਲ ਨਾਲ ਨਾਲ ਮੈਂ ਇਹਨੂੰ ਪੜ੍ਹਾ ਲੂੰਗਾ, ਵੀ ਟੈਟ ਪਾਸ ਤਾਂ ਹੈਗੀ ਆ, ਜਦੋਂ ਵੀ ਕੋਈ ਪੋਸਟ ਆਉਣਗੀਆਂ ਜੋਬ ਮਿਲ ਜੂਗੀ।
ਵਿਆਹ ਹੋ ਗਿਆ। ਵਿਆਹ ਹੋਇਆ ਤੇ ਜਿਹੜੀ ਪ੍ਰੀਤ ਆ ਵਿਆਹ ਕੇ ਘਰੇ ਆ ਗਈ। ਪ੍ਰੀਤ ਨੇ ਦੇਖਿਆ ਜਦੋਂ ਵੀ ਜਦੋਂ ਵੀ ਉਹਦੀ ਜਠਾਣੀ ਕੋਈ ਸਬਜ਼ੀ ਬਣਾਉਂਦੀ, ਕੋਈ ਵੀ ਕੰਮ ਕਰਦੀ, ਵੀ ਉਹ ਸੱਸ ਨੂੰ ਪੁੱਛਦੀ, ਤੇ ਉਹ ਹੈਰਾਨ ਰਹਿ ਜਾਂਦੀ ਵੀ ਘਰ ਦੇ ਵਿੱਚ ਹਨਾ ਜਦੋਂ ਇੱਕ ਔਰਤ ਨੇ ਰਸੋਈ ਸੰਭਾਲਣੀ ਆ, ਵੀ ਜੇ ਇਦਾਂ ਹਰ ਇੱਕ ਕੰਮ ਪੁੱਛ-ਪੁੱਛ ਕੇ ਕਰੂ ਤੇ ਐਂ ਤਾਂ ਕੰਮ ਨਹੀਂ ਚੱਲਣਾ। ਤੇ ਪ੍ਰੀਤ ਨੇ ਸੋਚਿਆ ਵੀ ਮੈਂ ਤਾਂ ਨਹੀਂ ਐਂ ਜੀ ਸੁਭਾਅ ਪਾਉਂਦੀ, ਉਹ ਤਾਂ ਜਦੋਂ ਵੀ ਕਦੇ ਕੋਈ ਸਬਜ਼ੀ ਬਣਾਇਆ ਕਰੇ ਬਿਨਾਂ ਪੁੱਛੇ ਬਣਾ ਲਿਆ ਕਰੇ। ਤੇ ਉਹਦੀ ਸੱਸ ਨੇ ਉਹ ਤੇ ਨਾ ਦਬਦਬਾ ਪਾਉਣ ਦੀ ਕੋਸ਼ਿਸ਼ ਕੀਤੀ ਵੀ ਪ੍ਰੀਤ, ਤੈਨੂੰ ਪਤਾ ਨਾ ਰਾਣੀ ਜਦੋਂ ਵੀ ਕੋਈ ਕੰਮ ਕਰਦੀ ਆ ਮੈਨੂੰ ਪੁੱਛ ਕੇ ਕਰਦੀ ਆ, ਭਾਈ ਤੂੰ ਤਾਂ ਕੁਛ ਪੁੱਛਦੀ ਨਹੀਂ, ਤੂੰ ਤਾਂ ਆਪਦੀ ਮਰਜ਼ੀ ਨਾਲ ਬਣਾ ਲੈਂਦੀ ਆ। ਉਹ ਕਹਿੰਦੀ ਦੇਖੋ ਮੰਮੀ, ਜੇ ਘਰ ਦੇ ਵਿੱਚ ਦੋ ਸਬਜ਼ੀਆਂ ਆਈਆਂ, ਦੋਨੇ ਆਪਾਂ ਬਣਾਉਣੀਆਂ, ਚਾਹੇ ਆਪਾਂ ਅੱਜ ਇੱਕ ਬਣਾ ਲਈ, ਦੂਜੀ ਦੂਜੇ ਦਿਨ ਬਣਾ ਲਈ, ਵੀ ਇਹ ਕਿਉਂ ਜ਼ਰੂਰੀ ਵੀ ਤੁਹਾਨੂੰ ਪੁੱਛਣਾ, ਵੀ ਜਦੋਂ ਸਬਜ਼ੀ ਜਿਹਨੇ ਕੰਮ ਕਰਨਾ ਉਹ ਵੀ ਤਾਂ ਆਪਦੀ ਮਰਜ਼ੀ ਕਰ ਸਕਦਾ, ਵੀ ਇਹ ਤਾਂ ਕੋਈ ਵੱਡੀ ਗੱਲ ਨਹੀਂ, ਵੀ ਦੁਨੀਆ ਚੰਨ ਤੇ ਪਹੁੰਚ ਗਈ, ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ। ਕਹਿੰਦੀ ਤੈਨੂੰ ਪਤਾ ਰਾਣੀ ਨੂੰ ਆਈ ਨੂੰ ਕਿੰਨੇ ਸਾਲ ਹੋ ਗਏ ਤੇ ਇਹ ਕਦੇ ਮੇਰੇ ਮੂਹਰੇ ਬੋਲੀ ਨਹੀਂ, ਤੇ ਤੇਰੀ ਤਾਂ ਬੜੀ ਜ਼ਬਾਨ ਚੱਲਦੀ ਆ। ਉਹ ਕਹਿੰਦੀ ਮੰਮੀ ਦੇਖੋ ਵੀ ਮੇਰੀ ਜ਼ਬਾਨ ਤੇ ਨਾ ਜਾਓ, ਵੀ ਮੈਂ ਕੋਈ ਗਲਤ ਨਹੀਂ ਕਿਹਾ, ਵੀ ਏਦਾਂ ਹੁਣ ਅਸੀਂ ਹਰ ਇੱਕ ਕੰਮ ਕਿੱਥੋਂ ਪੁੱਛ ਕੇ ਕਰਿਆ ਕਰਾਂਗੇ ਤੁਹਾਨੂੰ, ਵੀ ਬੰਦੇ ਦੀ ਆਪਦੀ ਵੀ ਤਾਂ ਮਰਜ਼ੀ ਹੋਵੇ। ਉਹ ਕਹਿੰਦੀ ਅੱਜ ਤਾਂ ਤੂੰ ਘਰ 'ਚ ਮਰਜ਼ੀ ਚਲਾਉਣੀ ਆ, ਕੱਲ੍ਹ ਨੂੰ ਤੂੰ ਬਾਹਰ ਵੀ ਚਲਾਏਂਗੀ। ਉਹ ਕਹਿੰਦੀ ਮੰਮੀ ਇਹ ਗੱਲ ਨਹੀਂ, ਪਰ ਜਦੋਂ ਜਿਹੜੇ ਬੰਦੇ ਨੇ ਕਿਚਨ 'ਚ ਕੰਮ ਕਰਨਾ ਉਹਨੂੰ ਇੰਨਾ ਕੁ ਹੱਕ ਤਾਂ ਹੋਣਾ ਹੀ ਚਾਹੀਦਾ। ਕਹਿੰਦੀ ਤੂੰ ਨਾ ਮੇਰੇ ਨਾਲ ਜ਼ਿਆਦਾ ਜ਼ਬਾਨ ਨਾ ਚਲਾ, ਤੂੰ ਰਾਣੀ ਵੱਲ ਵੇਖ, ਇਹ ਕਦੇ ਨਹੀਂ ਬੋਲੀ। ਉਹ ਕਹਿੰਦੀ ਮੰਮੀ ਜੇ ਦੀਦੀ ਨਹੀਂ ਬੋਲੇ ਤਾਂ ਫਿਰ ਉਹਨਾਂ ਦੀ ਗਲਤੀ ਆ, ਵੀ ਮੈਂ ਤਾਂ ਜਿਹੜੀ ਚੀਜ਼ ਨੂੰ ਜੀ ਕਰਦਾ ਮੈਂ ਤਾਂ ਉਹੀ ਬਣਾਊਂ। ਭਾਈ ਚਲੋ ਲੜਾਈ ਕਲੇਸ਼ ਸ਼ੁਰੂ ਹੋ ਗਿਆ, ਮਾਂ ਰੋਵੇ, ਮੁੰਡੇ ਨੂੰ ਸ਼ਿਕਾਇਤਾਂ ਲਾਵੇ। ਮੁੰਡਾ ਕਹਿੰਦਾ ਵੀ ਦੇਖ ਮੰਮੀ, ਪਹਿਲਾਂ ਤੂੰ ਡੈਡੀ ਤੇ ਦਬਾਅ ਰੱਖਿਆ, ਫਿਰ ਤੂੰ ਰੱਖਿਆ ਜੱਗੀ ਤੇ ਤੇ ਰਾਣੀ ਤੇ, ਸਿੰਮੀ ਨੇ ਤੈਨੂੰ ਕਦੇ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਤੂੰ ਇਹ ਗਲਤ ਕਰਦੀ ਆ। ਕਹਿੰਦਾ ਵੀ ਮੈਂ ਤੈਨੂੰ ਗੱਲੀਂ ਗੱਲੀਂ ਟੋਕ ਦਿੰਦਾ ਸੀ, ਤੈਨੂੰ ਬੁਰਾ ਲੱਗਦਾ ਸੀ, ਪਰ ਕਹਿੰਦਾ ਜਿਹੜੀ ਪ੍ਰੀਤ ਆ ਹੁਣ ਪੜ੍ਹੀ ਲਿਖੀ ਆ, ਵੀ ਅੱਜ ਕੱਲ੍ਹ ਦੀਆਂ ਕੁੜੀਆਂ ਨਹੀਂ ਕਹਾਉਂਦੀਆਂ, ਵੀ ਤੂੰ ਨਾ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਹਿੜਾ ਛੱਡ, ਤੂੰ ਆਪਦਾ ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਇਹਨਾਂ ਨੂੰ ਕੰਮ ਕਰਨ ਦੇ। ਕਹਿੰਦੀ ਨਾ ਐਂ ਕਿਵੇਂ, ਮੈਂ ਸਾਰੀ ਉਮਰ ਦਾ ਘਰ ਜੋੜਿਆ ਬੰਨਿਆ ਤੇ ਇਹ ਹੁਕਮ ਚਲਾਵੇ, ਇਹ ਕਿਵੇਂ ਹੋ ਸਕਦਾ। ਕਹਿੰਦੀ ਮੈਂ ਬੁਲਾਊਂ ਇਹਦੇ ਪੇਕਿਆਂ ਨੂੰ ਤੇ ਕਰੂੰ ਗੱਲ। ਉਹ ਕਹਿੰਦਾ ਵੀ ਮੰਮੀ ਘਰ ਦੀਆਂ ਗੱਲਾਂ ਘਰ 'ਚ ਰਹਿਣ ਤਾਂ ਵਧੀਆ ਰਹਿੰਦੀਆਂ, ਵੀ ਐਡੀ ਗੱਲ ਨਹੀਂ, ਚੱਲ ਮੈਂ ਕਹਿ ਦੂੰਗਾ ਪ੍ਰੀਤ ਨੂੰ। ਉਹ ਸ਼ਾਮ ਨੂੰ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਮੰਮੀ ਤਾਂ ਨਾ ਸੁਭਾਅ ਹੀ ਏਦਾਂ ਦਾ, ਵੀ ਤੂੰ ਐਂ ਐਕਸੈਪਟ ਕਰ ਲਾ, ਵੀ ਤੂੰ ਚੱਲ ਕਿੰਨਾ ਕੁ ਚਿਰ ਮੰਮੀ ਕਰੂਗੀ ਆਪੇ ਹਟ ਜੂਗੀ, ਵੀ ਤੂੰ ਮੂਹਰੇ ਨਾ ਬੋਲਿਆ ਕਰ, ਜਿਵੇਂ ਕਹਿੰਦੀ ਆ ਉਵੇਂ ਕਰ ਲਿਆ ਕਰ। ਉਹ ਕਹਿੰਦੀ ਵੀ ਫਿਰ ਮੈਂ ਤਾਂ ਨਹੀਂ ਕਰਦੀ। ਇੱਕ ਦਿਨ ਉਹਦੇ ਨਣਦ ਤੇ ਨਣਦੋਈ ਆਏ ਤੇ ਜਿਹੜੀ ਉਹਦੀ ਸੱਸ ਆ ਉਹ ਆਪਣੀ ਵੱਡੀ ਨੂੰਹ ਨੂੰ ਕਹਿੰਦੀ ਵੀ ਚੱਲ ਐਂ ਕਰ ਕਸਟਰਡ ਬਣਾ ਲਓ ਤੇ ਮਟਰ ਪਨੀਰ ਦੀ ਸਬਜ਼ੀ ਬਣਾ ਲਓ, ਸਲਾਦ ਵਗੈਰਾ ਫੋਨ ਕਰਦੇ ਜੱਗੀ ਨੂੰ, ਉਹ ਲੈ ਆਊਗਾ। ਚਲੋ ਭਾਈ ਉਹਨੇ ਉਵੇਂ ਕੀਤਾ ਜਿਵੇਂ ਸਾਰਾ ਖਾਣਾ ਤਿਆਰ ਕਰ ਲਿਆ। ਚਲੋ ਕੁੜੀ ਤੇ ਪ੍ਰਾਹੁਣਾ ਆਉਂਦੇ ਆ, ਬੜੇ ਖੁਸ਼ੀ-ਖੁਸ਼ੀ ਮਿਲਦੇ ਆ, ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਖਾਣਾ ਖੂਣਾ ਖਾ ਕੇ ਉਹ ਸ਼ਾਮ ਨੂੰ ਚਲੇ ਜਾਂਦੇ ਆ। ਤੇ ਜਦੋਂ ਪ੍ਰੀਤ ਨੇ ਵੇਖਿਆ ਹਨਾ ਵੀ ਆਪਣੇ ਧੀ ਜਵਾਈ ਦੀ ਕਿੰਨੀ ਵਧੀਆ ਸੇਵਾ ਕਰਦੀ ਆ, ਤੇ ਉਹਨੂੰ ਲੱਗਿਆ ਵੀ ਚਲੋ ਮੰਮੀ ਦਾ ਸੁਭਾਅ ਊਈਂ ਆਏ ਆ, ਵੀ ਐਂ ਤਾਂ ਨਹੀਂ ਰੋਕਣ ਟੋਕਣ ਵਾਲੇ ਤਾਂ ਨਹੀਂ ਹੈਗੇ। ਤੇ ਉਹਨਾਂ ਨਾਲ ਪ੍ਰੀਤ ਦੇ ਭਰਾ ਨੇ ਆਉਣਾ ਹੁੰਦਾ ਤੀਆਂ ਦਾ ਸੰਧਾਰਾ ਦੇਣ, ਤੇ ਪ੍ਰੀਤ ਨੂੰ ਆਪਦੇ ਘਰ ਵਾਲੇ ਨੂੰ ਫੋਨ ਕਰਤਾ ਤਾਰੀ ਨੂੰ ਵੀ ਤੁਸੀਂ ਆਉਂਦੇ ਹੋਏ ਨਾਲੇ ਤਾਂ ਸਲਾਦ ਵਗੈਰਾ ਲਿਆਇਓ, ਸਬਜ਼ੀਆਂ ਵਗੈਰਾ, ਵੀ ਵੀਰੇ ਨੇ ਆਉਣਾ ਗਾ। ਚਲੋ ਲਿਆਇਆ ਲਿਆਇਆ ਤੇ ਲਿਆ ਕੇ ਉਹਨੇ ਰਸੋਈ 'ਚ ਰੱਖਿਆ ਸਮਾਨ। ਤੇ ਉਸ ਤੋਂ ਬਾਅਦ ਪ੍ਰੀਤ ਆ ਜਿਹੜੀ ਰਸੋਈ 'ਚ ਚਲੀ ਗਈ, ਉਹਨੇ ਕਸਟਰਡ ਬਣਾ ਲਿਆ ਤੇ ਮਟਰ ਪਨੀਰ ਦੀ ਸਬਜ਼ੀ ਬਣਾ ਲਈ, ਇੱਕ ਦਾਲ ਬਣਾ ਲਈ ਮੂੰਗੀ ਦੀ, ਰਾਇਤਾ ਵਗੈਰਾ ਬਣਾ ਕੇ ਤਿਆਰ ਕਰ ਲਿਆ ਸਾਰਾ ਕੁਛ। ਤੇ ਜਿਹੜੀ ਨਸੀਬ ਕੌਰ ਸੀ ਉਹ ਗੁਆਂਢੀਆਂ ਤੋਂ ਆਈ ਸੀ। ਜਦੋਂ ਉਹ ਆਈ ਗੁਆਂਢੀਆਂ ਦੇ ਤੇ ਪ੍ਰੀਤ ਤਾਂ ਪੂਰਾ ਖਾਣਾ ਤਿਆਰ ਕਰੀ ਬੈਠੀ ਸੀ। ਨਸੀਬ ਕੌਰ ਕਹਿੰਦੀ, ਅੱਛਾ ਕਸਟਰਡ ਬਣਾਇਆ, ਕਿਹਦੇ ਵਾਸਤੇ ਬਣਾਇਆ, ਕਿਹਨੂੰ ਪੁੱਛ ਕੇ ਬਣਾਇਆ? ਉਹ ਕਹਿੰਦੀ, ਮੰਮੀ ਜਿੱਦਣ ਦੀਦੀ ਹੋਰੀ ਆਏ ਆਪਾਂ ਕਸਟਰਡ ਬਣਾਇਆ ਸੀ ਨਾ, ਜਦੋਂ ਆਪਣੇ ਘਰੇ ਕੋਈ ਰਿਸ਼ਤੇਦਾਰ ਆਉਂਦਾ ਆਪਾਂ ਕੋਈ ਡਿਸ਼ ਬਣਾਉਣੇ ਆ, ਅੱਜ ਕਹਿੰਦੀ ਮੇਰੇ ਭਰਾ ਨੇ ਆਉਣਾ, ਮੈਂ ਬਣਾ ਲਿਆ। ਅੱਛਾ ਤੂੰ ਕਹਿੰਦੀ ਮੇਰੀ ਧੀ ਦਾ ਸ਼ਰੀਕਾ ਕਰੇਂਗੀ, ਤੇਰੇ ਭਰਾ ਆਏ ਤੋਂ ਉਹ ਚੀਜ਼ਾਂ ਬਣਨੀਆਂ ਜ਼ਰੂਰੀ ਨੇ ਜਿਹੜੀਆਂ ਮੇਰੇ ਧੀ ਜਮਾਈ ਤੋਂ ਬਣੀਆਂ, ਮੇਰੀ ਧੀ ਤਾਂ ਇਸ ਘਰ ਦੀ ਧੀ ਆ, ਤੂੰ ਸ਼ਰੀਕਾ ਕਰਦੀ ਆ। ਉਹ ਕਹਿੰਦੀ, ਮੰਮੀ ਸ਼ਰੀਕੇ ਵਾਲੀ ਇਹਦੇ ਵਿੱਚ ਕੀ ਗੱਲ ਹੋ ਗਈ, ਵੀ ਮੈਂ ਤਾਂ ਸਿਰਫ ਐਗਜ਼ਾਮਪਲ ਦਿੱਤੀ ਆ ਵੀ ਜਦੋਂ ਆਪਣੇ ਘਰੇ ਕੋਈ ਮਹਿਮਾਨ ਆਉਂਦਾ ਆਪਾਂ ਵਧੀਆ ਖਾਣਾ ਬਣਾਉਣੇ ਆ, ਪਿਆਰ ਨਾਲ ਪਰੋਸਦੇ ਆ, ਵੀ ਕਸਟਰਡ ਹੀ ਬਣਾਇਆ, ਮਟਰ ਪਨੀਰ ਬਣਾਇਆ, ਵੀ ਹੋਰ ਤਾਂ ਕੁਝ ਨਹੀਂ, ਵੀ ਵੈਸੇ ਵੀ ਆਪਾਂ ਸਬਜ਼ੀ ਤਾਂ ਰੋਜ਼ ਬਣਾਉਣੀ ਆ। ਕਹਿੰਦੀ ਕਿਹਨੂੰ ਪੁੱਛ ਕੇ ਬਣਾਇਆ? ਉਹ ਕਹਿੰਦੀ, ਮੰਮੀ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਆ ਕਿ ਏਦਾਂ ਪੁੱਛਣ ਪੁਛਾਉਣ ਵਾਲੀਆਂ ਗੱਲਾਂ ਹਰ ਇੱਕ ਗੱਲ 'ਚ ਨਹੀਂ ਹੁੰਦੀਆਂ, ਵੱਡੇ ਫੈਸਲੇ ਆ ਜਿਹੜੇ ਉਹ ਪੁੱਛ ਕੇ ਲਏ ਜਾ ਸਕਦੇ ਆ, ਰਾਏ ਨਾਲ ਲਏ ਜਾ ਸਕਦੇ ਆ, ਪਰ ਨਿੱਕੀ ਨਿੱਕੀ ਗੱਲ ਤੇ ਨਹੀਂ ਪੁੱਛਿਆ ਜਾਂਦਾ। ਨਸੀਬ ਕੌਰ ਨੇ ਮੂੰਹ ਬਣਾ ਲਿਆ, ਮੂੰਹ ਬਣਾ ਕੇ ਤੇ ਬਹਿ ਗਈ ਆਪਣੇ ਘਰ ਵਾਲੇ ਕੋਲ, ਬੁੜਬੁੜ ਕਰਦੀ ਆ। ਤੇ ਉਹਦੇ ਘਰ ਵਾਲਾ ਕਹਿੰਦਾ, ਮਨਜੀਤ ਕਹਿੰਦਾ, ਦੇਖ ਨਸੀਬ ਕੁਰੇ, ਮੈਂ ਤਾਂ ਜਿਵੇਂ ਤੂੰ ਚਾਹਿਆ ਉਵੇਂ ਕੀਤਾ, ਮੇਰੇ ਮਾਂ ਪਿਓ ਵੀ ਨਰਮ ਸੀ, ਉਹਨਾਂ ਨੇ ਵੀ ਕਦੇ ਕੋਈ ਬਾਹਲੀ ਟੰਗ ਨਹੀਂ ਅੜਾਈ ਸੀ, ਪਰ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਨਾ ਬੱਚੇ ਨਹੀਂ ਕਹਾਉਂਦੇ, ਵੀ ਹੁਣ ਤੂੰ ਪ੍ਰਧਾਨਗੀ ਛੱਡ ਦੇ, ਤੈਨੂੰ ਤੂੰ ਆਪਦੇ ਧੀਆਂ ਪੁੱਤ ਵਿਆਹ ਤੇ ਸੈੱਟ ਕਰਤੇ, ਤੈਨੂੰ ਰੋਟੀ ਮਿਲਣੀ ਚਾਹੀਦੀ ਆ, ਰੋਟੀ ਤੈਨੂੰ ਵਧੀਆ ਦਿੰਦੀਆਂ ਨੇ ਨੂੰਹਾਂ, ਰਿਸਪੈਕਟ ਕਰਦੀਆਂ, ਜੇ ਤੂੰ ਏਦਾਂ ਹੀ ਟੰਗ ਅੜਾਵੇਂਗੀ ਤਾਂ ਉਹ ਤੇਰੀ ਰਿਸਪੈਕਟ ਕਰਨੋਂ ਹਟ ਜਾਣਗੀਆਂ। ਕਹਿੰਦੀ ਨਹੀਂ ਤੂੰ ਵੱਡਾ ਸਿਆਣਾ ਨਾ ਬਣ, ਤੇਰੀ ਕਹਿੰਦੀ ਕਿੰਨੀ ਕੁ ਸੇਵਾ ਕਰਦੀਆਂ ਨੇ। ਉਹ ਕਹਿੰਦਾ ਫਿਰ ਮੈਨੂੰ ਮਾੜਾ ਵੀ ਨਹੀਂ ਕਹਿੰਦੀਆਂ, ਸੇਵਾ ਕਿਉਂ ਨਹੀਂ ਕਰਦੀਆਂ, ਕੱਪੜੇ ਪ੍ਰੈਸ ਕਰ ਦਿੰਦੀਆਂ ਨੇ, ਰੋਟੀ ਪਕਾ ਕੇ ਮੰਜੇ ਤੇ ਫੜਾ ਦਿੰਦੀਆਂ, ਕਹਿੰਦਾ ਹੋਰ ਕੀ ਚਾਹੀਦਾ ਫਿਰ, ਪੁੱਤ ਨੇ ਕਹਿੰਦਾ ਉਹ ਕਮਾਈ ਕਰਦੇ ਆ, ਵੀ ਇਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਵੀ ਕੀ ਆ। ਆਪਣਾ ਕੰਮ ਹੁੰਦਾ ਔਲਾਦ ਨੂੰ ਪੈਰਾਂ ਸਿਰ ਖੜੇ ਕਰਨਾ, ਆਪਣੀ ਔਲਾਦ ਆਪਾਂ ਤੋਂ ਇੱਕ ਇੰਚ ਬਾਹਰ ਨਹੀਂ, ਪਰ ਐਂ ਤਾਂ ਉਹਨਾਂ ਦੀ ਵੀ ਮਰਜ਼ੀ ਚੱਲਣੀ ਚਾਹੀਦੀ ਆ ਨਾ। ਕਹਿੰਦਾ ਜ਼ਰੂਰੀ ਨਹੀਂ ਜੇ ਮੈਂ ਨਹੀਂ ਮਰਜ਼ੀ ਚਲਾਈ ਤਾਂ ਔਲਾਦ ਨਹੀਂ ਚਲਾਊਗੀ। ਨਸੀਬ ਕੌਰ ਕਹਿੰਦੀ ਤੇਰੇ ਕੋਲੇ ਤਾਂ ਨਾ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਚੱਲ ਮੈਂ ਤਾਂ ਤੇਰੇ ਕੋਲ ਕੋਈ ਗੱਲ ਹੀ ਨਹੀਂ ਕਰਦੀ। ਚੱਲ ਭਾਈ ਉਹ ਉਡੀਕਦੀ ਆ ਵੀ ਉਹਦਾ ਭਰਾ ਆਊਗਾ। ਪ੍ਰੀਤ ਦਾ ਭਰਾ ਆ ਗਿਆ। ਪ੍ਰੀਤ ਦਾ ਭਰਾ ਇਕੱਲਾ ਨਹੀਂ ਆਇਆ, ਨਾਲ ਉਹਦੇ ਡੈਡੀ ਵੀ ਆ ਗਏ। ਦੋਨੇ ਪਿਓ ਪੁੱਤ ਆਉਂਦੇ ਆ, ਆਪਣੀ ਧੀ ਨੂੰ ਮਿਲਦੇ ਆ, ਵਧੀਆ ਖੁਸ਼ ਹੁੰਦੇ ਆ। ਤੇ ਪ੍ਰੀਤ ਨੂੰ ਕਹਿੰਦੇ ਆ ਵੀ ਸਾਡਾ ਜਵਾਈ ਕਿੱਥੇ ਆ? ਉਹ ਕਹਿੰਦੀ ਵੀ ਡੈਡੀ ਉਹ ਡਿਊਟੀ ਗਏ ਹੋਏ ਹੈਗੇ, ਵੀ ਆ ਜਾਣਗੇ, ਆਉਣ ਵਾਲੇ ਹੋਣਗੇ।
ਇੰਨੇ ਜਵਾਈ ਵੀ ਆ ਗਿਆ, ਸਾਰੇ ਬਹਿ ਗਏ, ਚਾਹ ਪਾਣੀ ਪੀ ਲਿਆ। ਤੇ ਜਿਹੜੀ ਕੁੜਮਣੀ ਸੀ ਨਸੀਬ ਕੌਰ, ਉਹਦਾ ਮੂੰਹ ਥੋੜ੍ਹਾ ਜਿਹਾ ਬਣਿਆ ਹੋਇਆ ਸੀ। ਉਹਦੇ ਡੈਡੀ ਨੇ ਤੇ ਭਰਾ ਨੇ ਸਤਿ ਸ੍ਰੀ ਅਕਾਲ ਬੁਲਾਈ ਤੇ ਮੋਟੇ ਜਿਹੇ ਮੂੰਹ ਨਾਲ ਸਤਿ ਸ੍ਰੀ ਅਕਾਲ ਮੰਨ ਲਈ। ਤੇ ਜਦੋਂ ਚਾਹ ਪੀਣ ਲੱਗੇ ਹਨਾ ਡਰਾਇੰਗ ਰੂਮ ਦੇ ਵਿੱਚ ਬਹਿ ਕੇ, ਪ੍ਰੀਤ ਨੇ ਕਿਹਾ ਵੀ ਮੰਮੀ ਤੁਸੀਂ ਵੀ ਆ ਜਾਓ, ਡੈਡੀ ਤੁਸੀਂ ਵੀ ਆ ਜਾਓ, ਵੀ ਚੱਲ ਡੈਡੀ ਹੋਰੇ ਬੈਠੇ ਆ, ਵੀ ਆਪਾਂ ਸਾਰੇ ਚਾਹ ਪੀਂਦੇ ਆ। ਕਹਿੰਦੀ ਸਾਡੇ ਘਰੇ ਰਿਵਾਜ ਹੈ ਨਹੀਂ ਸਾਰਾ ਟੱਬਰ ਚਾਹ ਪੀਣ ਦਾ, ਜਿਹੜੇ ਆਏ ਆ ਉਹਨਾਂ ਨੂੰ ਹੀ ਪਿਆ ਦੇ। ਉਹਨੇ ਸੋਚਿਆ ਵੀ ਇਹ ਇਹਨਾਂ ਦੀ ਤਾਂ ਆਦਤ ਆ, ਚੱਲ ਕੋਈ ਨਾ, ਵੀ ਹੁਣ ਡੈਡੀ ਹੋਰਾਂ ਬੈਠਿਆਂ ਤੋਂ ਥੋੜ੍ਹੀ ਬੋਲਣਾ। ਚੱਲ ਉਹਨੇ ਚਾਹ ਬਣਾ ਲਈ, ਆਪ ਪੀ ਲਈ ਤੇ ਆਪਦੇ ਡੈਡੀ ਨੂੰ ਤੇ ਭਰਾ ਨੂੰ ਫੜਾਤੀ। ਗੱਲਾਂ ਬਾਤਾਂ ਕਰਦੇ ਆ, ਹਾਲ ਚਾਲ ਪੁੱਛਿਆ ਹਜੇ ਤੇ ਨਸੀਬ ਕੌਰ ਆ ਗਈ। ਜਦੋਂ ਚਾਹ ਚੂ ਪੀ ਕੇ ਹਟੇ, ਕਹਿੰਦੀ ਭਾਈ ਗੱਲ ਸੁਣੋ, ਤੁਸੀਂ ਆਪਦੀ ਕੁੜੀ ਨੂੰ ਇਕੱਲਾ ਪੜ੍ਹਾਇਆ ਹੀ ਆ, ਇਹਨੂੰ ਸੰਸਕਾਰ ਨਹੀਂ ਸਿਖਾਏ? ਤੁਹਾਨੂੰ ਪਤਾ ਇਹ ਕਿੰਨਾ ਮੇਰੇ ਮੂਹਰੇ ਬੋਲਦੀ ਆ ਤੇ ਕਿੰਨੀ ਜ਼ਬਾਨ ਚਲਾਉਂਦੀ ਆ? ਵੱਡੀ ਨੂੰਹ ਨੂੰ ਤਾਂ ਮੇਰੀ ਨੂੰ ਕਿੰਨੇ ਸਾਲ ਹੋ ਗਏ ਆਈ ਨੂੰ, ਉਹ ਤਾਂ ਕਦੇ ਬੋਲੀ ਨਹੀਂ ਸੀ। ਇਹ ਤਾਂ ਭਾਈ ਬਹੁਤਾ ਬੋਲਦੀ ਆ, ਆਪਦੀ ਕੁੜੀ ਨੂੰ ਸਮਝਾਓ ਤੇ ਨਹੀਂ ਆਪਦੀ ਨੂੰ ਲੈ ਜਾਓ। ਜਦੋਂ ਐਂ ਕਿਹਾ ਤੇ ਪ੍ਰੀਤ ਕਹਿੰਦੀ ਵੀ ਮੰਮੀ ਤੁਸੀਂ ਤਾਂ ਮੇਰੇ ਡੈਡੀ ਦੀ ਚਾਹ ਵੀ ਗਲ ਚੜਾਤੀ, ਵੀ ਐਂ ਕੌਣ ਕਹਿੰਦਾ ਹੁੰਦਾ ਵੀ ਤੁਸੀਂ ਮੇਰੇ ਡੈਡੀ ਨੂੰ ਲਾਗੇ ਸ਼ਿਕਾਇਤਾਂ ਕਰਨ, ਵੀ ਐਡੀ ਤਾਂ ਕੋਈ ਆਪਣੇ 'ਚ ਗੱਲ ਹੀ ਨਹੀਂ ਹੋਈ। ਕਹਿੰਦੀ ਦੇਖ ਲੈ ਭਾਈ ਕੁੜੀ ਕਿਵੇਂ ਬੋਲਦੀ ਆ ਤੇਰੀ। ਤੇ ਉਹਦਾ ਪ੍ਰੀਤ ਦਾ ਡੈਡੀ ਉਹਨੂੰ ਕਹਿ ਦਿੰਦਾ ਵੀ ਪ੍ਰੀਤ ਬੇਟਾ ਤੁਸੀਂ ਨਹੀਂ ਬੋਲਣਾ। ਉਹ ਕਹਿੰਦਾ ਹਾਂਜੀ ਭੈਣ ਜੀ ਦੱਸੋ ਵੀ ਕੀ ਕੀਤਾ ਮੇਰੀ ਕੁੜੀ ਨੇ। ਕਹਿੰਦੀ ਮਰਜ਼ੀ ਨਾਲ ਸਬਜ਼ੀ ਬਣਾਉਂਦੀ ਆ, ਮਰਜ਼ੀ ਨਾਲ ਖਾਣ ਪੀਣ ਦੀਆਂ ਚੀਜ਼ਾਂ ਬਣਾਉਂਦੀ ਆ, ਮਰਜ਼ੀ ਨਾਲ ਮੁੰਡੇ ਨਾਲ ਬਾਜ਼ਾਰ ਜਾ ਵੜਦੀ ਆ, ਜੇ ਮੈਂ ਕਹਿਣੀ ਆ ਵੀ ਐਂ ਨਹੀਂ ਕਰਨਾ ਤਾਂ ਮੇਰੇ ਮੂਹਰੇ ਬੋਲਦੀ ਆ। ਉਹ ਕਹਿੰਦਾ ਵੀ ਹੋਰ ਕੋਈ ਕੰਮ ਨਹੀਂ ਕਰਦੀ ਜਾਂ ਕੋਈ ਹੋਰ ਤੁਰੀ ਫਿਰਦੀ ਆ ਇਕੱਲੀ ਕਹਿਣੇ ਚੋਂ ਬਾਹਰ ਹੋ ਕੇ? ਨਾ ਕਹਿੰਦੀ ਐਂ ਤਾਂ ਨਹੀਂ ਜਾਂਦੀ, ਪਰ ਕਹਿੰਦੀ ਸਾਡੇ ਘਰੇ ਰਿਵਾਜ ਨਹੀਂ ਨੂੰਹਾਂ ਧੀਆਂ ਐਂ ਤੁਰੀਆਂ ਫਿਰਨ, ਵੀ ਆਪਦੀ ਨੂੰ ਸਮਝਾ ਕੇ ਜਾਓ ਤੇ ਨਹੀਂ ਲੈ ਜਾਓ। ਦੂਜੀ ਵਾਰ ਫੇਰ ਐਂ ਕਿਹਾ। ਉਹ ਕਹਿੰਦਾ ਵੀ ਦੇਖੋ ਭੈਣ ਜੀ, ਕੁੜੀਆਂ ਆਪਾਂ ਲਿਜਾਣ ਵਾਸਤੇ ਨਹੀਂ ਵਿਆਹੁੰਦੇ, ਵੀ ਲਿਜਾਈਆਂ ਵੀ ਜਾਂਦੀਆਂ ਹੁੰਦੀਆਂ, ਪਰ ਆਪਾਂ ਪਿਆਰ ਥਵਾਕ ਨਾਲ ਮਿਲਣ ਵਾਸਤੇ ਲੈ ਕੇ ਜਾਂਦੇ ਆ। ਦੇਖੋ ਤੁਹਾਡੇ ਘਰ ਦੀ ਨੂੰਹ ਆ, ਇਹਨੇ ਇੱਥੇ ਹੀ ਵਸਣਾ, ਕੋਈ ਗੱਲ ਨਹੀਂ ਮੈਂ ਆਪਣੀ ਧੀ ਨੂੰ ਝਿੜਕੂੰਗਾ। ਉਹ ਕਹਿੰਦਾ ਵੀ ਪ੍ਰੀਤ ਜਿਵੇਂ ਤੇਰੇ ਮੰਮੀ ਕਹਿੰਦੇ ਆ ਪੁੱਤ ਉਵੇਂ ਕਰਨਾ, ਐਦਾਂ ਨਹੀਂ ਹੈਗਾ ਘਰ ਦੇ ਵਿੱਚ ਪਿਆਰ ਨਾਲ ਰਹਿੰਦੇ ਹੁੰਦੇ ਆ। ਉਹ ਕਹਿੰਦੀ ਡੈਡੀ ਫਿਰ ਮੇਰੀ ਗੱਲ ਸੁਣ ਲਓ। ਕਹਿੰਦੀ ਜਦੋਂ ਵੀ ਦੀਦੀ ਨੇ ਤੇ ਵੀਰੇ ਨੇ ਆਉਣਾ ਹੁੰਦਾ ਉਦੋਂ ਤਾਂ ਅਸੀਂ ਕੁਛ ਵੀ ਬਣਾ ਲਈਏ, ਉਦੋਂ ਤਾਂ ਮੰਮੀ ਟੋਕਦੇ ਨਹੀਂ। ਜੇ ਹੁਣ ਅੱਜ ਮੈਂ ਤੁਹਾਡੇ ਵਾਸਤੇ ਕੋਈ ਦੋ ਚਾਰ ਚੀਜ਼ਾਂ ਬਣਾ ਲਈਆਂ ਖਾਣ ਵਾਲੀਆਂ ਤਾਂ ਮੰਮੀ ਨੇ ਟੋਕਿਆ। ਖਾਣ ਪੀਣ ਦੀਆਂ ਚੀਜ਼ਾਂ ਵੀ ਮੰਮੀ ਨੂੰ ਅਸੀਂ ਪੁੱਛ ਕੇ ਬਣਾਉਣੀਆਂ, ਜੇ ਅਸੀਂ ਕਿਤੇ ਜਾਣਾ ਤਾਂ ਵੀ ਮੰਮੀ ਨੂੰ ਪੁੱਛ ਕੇ ਜਾਣਾ। ਇਸ ਘਰ ਦੇ ਵਿੱਚ ਮੰਮੀ ਦੀ ਮਰਜ਼ੀ ਬਿਨਾਂ ਪੱਤਾ ਵੀ ਨਹੀਂ ਹਿਲਦਾ। ਪਰ ਉਹ ਕਹਿੰਦੀ ਅਸੀਂ ਇਨਸਾਨ ਆ, ਅਸੀਂ ਵੀ ਸਾਹ ਲੈ ਸਕਦੇ ਆ, ਇਹ ਤਾਂ ਸਾਹ ਹੀ ਨਹੀਂ ਲੈਣ ਦਿੰਦੇ। ਕਹਿੰਦੇ ਜੇ ਘਰ ਦੇ ਵਿੱਚ ਕੋਈ ਵੀ ਕੰਮ ਕਰਨਾ, ਕੋਈ ਵੀ ਨਵੀਂ ਚੀਜ਼ ਲਿਆਉਣੀ ਆ ਤਾਂ ਇਹਨਾਂ ਨੇ ਸਿੰਮੀ ਦੀਦੀ ਨੂੰ ਪੁੱਛਣਾ। ਸਾਨੂੰ ਕੋਈ ਇਤਰਾਜ਼ ਨਹੀਂ, ਪੁੱਛ ਸਕਦੇ ਆ, ਪਰ ਅਸੀਂ ਇਸ ਘਰ ਦੇ ਵਿੱਚ ਵਿਆਹ ਕੇ ਆਈਆਂ, ਅਸੀਂ ਚੀਜ਼ਾਂ ਵਰਤਣੀਆਂ, ਅਸੀਂ ਸਾਰਾ ਦਿਨ ਕੰਮ ਕਰਦੇ ਆ, ਤੇ ਫਿਰ ਦੀਦੀ ਦੀ ਇੰਟਰਫੇਰੈਂਸ ਕਿਉਂ? ਦੀਦੀ ਨੇ ਤਾਂ ਹੁਣ ਮਹਿਮਾਨਾਂ ਵਾਂਗੂ ਆਉਣਾ, ਦੀਦੀ ਦਾ ਆਪਣਾ ਘਰ ਆ, ਉਹ ਆਪਣੇ ਘਰੇ ਚਲਾਉਣ, ਵੀ ਫਿਰ ਸਾਡਾ ਕੀ ਵਜੂਦ ਰਹਿ ਗਿਆ? ਕਹਿੰਦੀ ਦੇਖ ਲੈ ਭਾਈ ਮੇਰੀ ਕੁੜੀ ਦਾ ਸ਼ਰੀਕਾ ਕਰਦੀ ਆ। ਉਹ ਕਹਿੰਦੀ ਡੈਡੀ ਮੇਰੀ ਗੱਲ ਸੁਣੋ, ਇਹਦੇ ਵਿੱਚ ਸ਼ਰੀਕੇ ਵਾਲੀ ਕੋਈ ਗੱਲ ਨਹੀਂ, ਜਿਹੜੀ ਗੱਲ ਮੈਨੂੰ ਗਲਤ ਲੱਗਦੀ ਆ ਮੈਂ ਤਾਂ ਉਹ ਕਹਿਣੀ ਆ।
ਤੇ ਜਦੋਂ ਭਾਈ ਨਸੀਬ ਕੌਰ ਜ਼ਿਆਦਾ ਬੋਲਣ ਲੱਗ ਗਈ ਉਹ ਸੁਣ ਕੇ, ਉਹ ਕਹਿੰਦੀ ਵੀ ਇਹਨੂੰ ਲੈ ਜਾਓ, ਇਹਦਾ ਮੇਰੇ ਘਰੇ ਨਿਰਵਾਹ ਨਹੀਂ ਹੁੰਦਾ, ਲੈ ਜਾਓ ਆਪਦੀ ਨੂੰ। ਤੇ ਭਾਈ ਚੱਲ ਉਹਦੇ ਭਰਾ ਨੂੰ ਨਾ ਗੁੱਸਾ ਆ ਗਿਆ ਪ੍ਰੀਤ ਦੇ ਨੂੰ। ਉਹ ਕਹਿੰਦਾ ਭੈਣੇ ਚੱਲ ਕੱਪੜੇ ਪਾ ਬੈਗ 'ਚ ਫਿਰ। ਤੇ ਉਹਨੂੰ ਪ੍ਰੀਤ ਨੂੰ ਵੀ ਗੁੱਸਾ ਆ ਗਿਆ, ਉਹਨੇ ਬੈਗ 'ਚ ਕੱਪੜੇ ਪਾਏ ਤੇ ਉਹਦੇ ਡੈਡੀ ਤੇ ਉਹਦਾ ਭਰਾ ਲੈ ਗਏ ਪ੍ਰੀਤ ਨੂੰ। ਤੇ ਹਜੇ ਤਾਰੀ ਆਇਆ ਨਹੀਂ ਸੀਗਾ ਕਾਲ ਸਕੂਲੋਂ ਪੜ੍ਹਾ ਕੇ, ਤੇ ਲੈ ਗਏ ਜਦੋਂ, ਤੇ ਪ੍ਰੀ- ਨਸੀਬ ਕੌਰ ਬੁੜਬੁੜ ਕਰੀ ਬੈਠੀ ਵੀ ਇਹਦੇ ਬਸਣ ਵਾਲੇ ਲੱਛਣ ਨਹੀਂ ਹੈਗੇ। ਕਹਿੰਦੀ ਮੈਂ ਤਾਂ ਮੁੰਡੇ ਨੂੰ ਬਥੇਰਾ ਕਿਹਾ ਸੀ ਵੀ ਘੱਟ ਪੜ੍ਹੀ ਲਿਖੀ ਲੈ ਲਾ, ਲਿਆ ਕੇ ਕਹਿੰਦੀ ਇੱਥੇ ਮੇਰੇ ਸਿਰ ਮੜਤੀ, ਉਹ ਤਾਂ ਐਂ ਭਾਲਦੀ ਆ ਚੌਧਰ ਵੀ ਮੇਰੀ ਚੱਲੇ। ਤੇ ਉਹਦੇ ਘਰ ਵਾਲਾ ਕਹਿੰਦਾ ਫਿਰ ਤੂੰ ਵੀ ਤਾਂ ਸਾਰੀ ਉਮਰ ਚਲਾਈ ਆ, ਵੀ ਉਹਦੇ 'ਚ ਤਾਂ ਚੱਲਣ ਵਾਲੀ ਕੋਈ ਗੱਲ ਨਹੀਂ, ਵੀ ਨਾਲੇ ਭਾਈ ਹੁਣ ਜਿਹੜੀ ਵੱਡੀ ਸੀ ਰਾਣੀ ਉਹ ਤਾਂ ਜਿਵੇਂ ਤੂੰ ਲਾ ਲਈ ਉਵੇਂ ਲੱਗ ਗਈ, ਪਰ ਇਹ ਨਹੀਂ ਲੱਗਦੀ। ਤੇ ਉਹ ਕਹਿੰਦਾ ਤੂੰ ਨਾ ਮਾੜਾ ਮੋਟਾ ਸੁਭਾਅ ਦਾ ਫਰਕ ਪਾ ਲਾ। ਉਹ ਕਿੱਥੇ ਸੁਣਦੀ ਆ ਜਿਹੜੀਆਂ ਔਰਤਾਂ ਨੂੰ ਸੁਭਾਅ ਪੈ ਜੇ। ਉਹ ਕਹਿੰਦੀ ਵੀ ਨਹੀਂ ਚੱਲ, ਕਹਿੰਦੀ ਫਿਰ ਬੈਠੀ ਰਹਿਣ ਦੇ, ਦੇਖਦੀ ਆ, ਕਹਿੰਦੀ ਪਿਓ ਤੇ ਭਰਾ ਲੈ ਗਏ ਤੇ ਕਿੰਨਾ ਕੁ ਚਿਰ ਰੱਖਣਗੇ। ਸ਼ਾਮ ਨੂੰ ਤਾਰੀਆ ਡਿਊਟੀ ਤੋਂ ਆਉਂਦਾ ਤੇ ਡਿਊਟੀ ਤੋਂ ਆ ਕੇ ਉਹ ਵੇਖਦਾ ਵੀ ਨਾ ਤਾਂ ਪ੍ਰੀਤ ਘਰੇ ਦੀਂਦੀ ਹੈ, ਵੀ ਨਾਲੇ ਡੈਡੀ ਨੇ ਤੇ ਵੀਰੇ ਨੇ ਆਉਣਾ ਸੀ ਵੀ ਉਹ ਵੀ ਨਹੀਂ ਦੀਂਦੇ। ਮਾਂ ਉਹਦੀ ਮੂੰਹ ਬਣਾਈ ਬੈਠੀ ਸੀ ਤੇ ਉਹ ਗਿਆ ਨਸੀਬ ਕੌਰ ਕੋਲੇ, ਮੰਮੀ ਚੁੱਪ ਜੇ ਬੈਠੇ ਹੋ? ਕਹਿੰਦੀ ਬਸ ਮੈਨੂੰ ਨਾ ਬੁਲਾ। ਉਹ ਕਹਿੰਦਾ ਵੀ ਕੀ ਹੋ ਗਿਆ ਮਾਤਾ, ਤੂੰ ਰੋਜ਼ ਹੀ ਬਲੱਡ ਵਧਾਈ ਰੱਖਦੀ ਆ, ਅੱਜ ਕੀ ਹੋ ਗਿਆ ਨਵਾਂ, ਅੱਜ ਫੇਰ ਪ੍ਰੀਤ ਨੇ ਕੁਛ ਕਹਿਤਾ? ਕਹਿੰਦੀ ਮੇਰੇ ਕੋਲੇ ਨਾਂ ਨਾ ਲੈ ਉਹਦਾ, ਤੋਰਤੀ ਮੈਂ ਤਾਂ। ਕਹਿੰਦੀ ਹੁਣ ਜੇ ਲਿਆਇਆ ਨਾ ਮੈਨੂੰ ਜਾਣਦਾ, ਜਿੰਨਾ ਚਿਰ ਪੋਲੀ ਨਹੀਂ ਪੈਂਦੀ ਜਮਾ ਐ ਨਹੀਂ ਕਹਿੰਦੀ ਫੋਨ ਕਰਕੇ ਵੀ ਮੈਨੂੰ ਲੈ ਜਾਓ ਤੇ ਜਿਵੇਂ ਤੁਸੀਂ ਕਹੋਗੇ ਉਵੇਂ ਕਰੂੰਗੀ, ਓਨਾ ਚਿਰ ਲਿਆਉਣੀ ਨਹੀਂ। ਉਹ ਕਹਿੰਦਾ ਤੋਰਤੀ ਦਾ ਕੀ ਮਤਲਬ? ਕਹਿੰਦੀ ਜ਼ਬਾਨ ਲੜਾਉਂਦੀ ਸੀ, ਕਹਿੰਦੀ ਮੈਂ ਤਾਂ ਉਹਦੇ ਪਿਓ ਨੂੰ ਇੰਨੀ ਗੱਲ ਹੀ ਕਹੀ ਸੀ ਵੀ ਭਾਈ ਤੁਹਾਡੀ ਕੁੜੀ ਆਖੇ ਨਹੀਂ ਲੱਗਦੀ, ਤੇ ਕਹਿੰਦੀ ਸੌ ਕੁਛ ਬੋਲੀ ਤੇ ਸਿੰਮੀ ਦੇ ਮਿਹਣੇ ਦਿੱਤੇ। ਉਹ ਕਹਿੰਦਾ ਵੀ ਮਿਹਣੇ ਵਾਲੀ ਕੀ ਗੱਲ ਆ, ਵੀ ਕੀ ਕਹਿਤਾ? ਕਹਿੰਦੀ ਕਹਿੰਦੀ ਆ ਵੀ ਜਦੋਂ ਇਹਨਾਂ ਦੀ ਕੁੜੀ ਤੇ ਜਵਾਈ ਆਉਂਦੇ ਆ ਉਦੋਂ ਤਾਂ ਖਾਣ ਪੀਣ ਦੀਆਂ ਮਰਜ਼ੀ ਦੀਆਂ ਚੀਜ਼ਾਂ ਬਣਾਉਂਦੇ ਆ, ਤੇ ਜੇ ਅੱਜ ਮੈਂ ਬਣਾ ਲਈ ਤਾਂ ਮੰਮੀ ਨੇ ਕਲੇਸ਼ ਕੀਤਾ। ਉਹ ਕਹਿੰਦਾ ਫਿਰ ਤੁਸੀਂ ਕੁਛ ਕਿਹਾ ਸੀ? ਕਹਿੰਦੀ ਮੈਂ ਤਾਂ ਇੰਨੀ ਗੱਲ ਹੀ ਕਹੀ ਸੀ ਵੀ ਕਸਟਰਡ ਤੇ ਮਟਰ ਪਨੀਰ ਕਿਹਨੂੰ ਪੁੱਛ ਕੇ ਬਣਾਇਆ। ਕਹਿੰਦੀ ਫਿਰ ਫਰਜ਼ ਨਹੀਂ ਸੀ? ਉਹ ਕਹਿੰਦਾ ਫਿਰ ਜਿੱਦੇ ਸਿੰਮੀ ਦੀਦੀ ਆਈ ਸੀ ਵੀ ਉਦੋਂ ਕਿਹੜਾ ਫਿਰ ਉਹਨਾਂ ਨੇ ਤੁਹਾਨੂੰ ਪੁੱਛ ਕੇ ਬਣਾਇਆ ਸੀ, ਵੀ ਇਹਦੇ ਵਿੱਚ ਗਲਤ ਕੁਛ ਨਹੀਂ ਮੰਮੀ, ਤੁਸੀਂ ਨਾ ਨਿੱਕੀ ਨਿੱਕੀ ਗੱਲ ਤੇ ਕਲੇਸ਼ ਨਾ ਕਰੋ। ਕਹਿੰਦੀ ਮੈਨੂੰ ਪਤਾ ਲੱਗ ਗਿਆ ਵੀ ਤੇਰਾ, ਤੂੰ ਤਾਂ ਆਪਣੀ ਤੀਵੀਂ ਥੱਲੇ ਲੱਗਿਆ ਹੋਇਆ। ਉਹ ਕਹਿੰਦਾ ਵੀ ਮੰਮੀ ਡੈਡੀ ਤਾਂ ਫਿਰ ਸਾਰੀ ਉਮਰ ਹੀ ਤੁਹਾਡੇ ਥੱਲੇ ਲੱਗੇ ਰਹੇ ਹੈਗੇ, ਤੁਹਾਡੀ ਦਾਬ ਥੱਲੇ ਰਹੇ ਆ, ਤੇ ਫਿਰ ਭਾਈ ਤੁਹਾਡਾ ਹੀ ਮੁੰਡਾ ਮੈਂ ਆ, ਡੈਡੀ ਦਾ ਹੀ ਮੁੰਡਾ ਮੈਂ ਆ, ਜੇ ਤੁਸੀਂ ਐਂ ਸਮਝਦੇ ਹੋ ਤਾਂ ਐਂ ਲਾ ਲਓ, ਪਰ ਕਹਿੰਦਾ ਮੈਂ ਆਪਦਾ ਘਰ ਨਹੀਂ ਪੱਟਣਾ ਚਾਹੁੰਦਾ। ਕਹਿੰਦੀ ਘਰ ਪੱਟਣ ਨੂੰ ਹੁਣ ਤੂੰ ਘਰ ਵਾਲਾ ਆ ਗਿਆ, ਤੈਨੂੰ ਵੱਡੀਆਂ ਗੱਲਾਂ ਆਉਂਦੀਆਂ ਨੇ। ਤੈਨੂੰ ਮੈਂ ਇੱਕ ਵਾਰ ਕਹਿਤਾ, ਜੇ ਉਹ ਇਸ ਘਰ ਚ ਆਊਗੀ ਤਾਂ ਮੈਂ ਘਰੋਂ ਚਲੀ ਜਾਊਂਗੀ, ਲਿਆਉਣੀ ਨਹੀਂ ਜਿੰਨਾ ਚਿਰ ਉਹਦਾ ਨੱਕ ਨਹੀਂ ਨੀਵਾਂ ਹੁੰਦਾ, ਉਹਦੀ ਈਗੋ ਨਹੀਂ ਢਲਦੀ। ਉਹ ਕਹਿੰਦਾ ਵੀ ਮੰਮੀ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ, ਚਲੋ ਬੁੜਬੁੜ ਜੇ ਕਰਦਾ ਕਮਰੇ 'ਚ ਚਲਾ ਗਿਆ। ਜਾ ਕੇ ਆਪਦੀ ਭਾਬੀ ਨੂੰ ਕਹਿੰਦਾ ਵੀ ਭਾਬੀ ਕੀ ਗੱਲ ਹੋਈ ਸੀ? ਉਹ ਕਹਿੰਦੀ ਵੀ ਦੇਖ ਤਾਰੀ, ਤੈਨੂੰ ਪਤਾ ਹੀ ਆ ਮੰਮੀ ਦੇ ਸੁਭਾਅ ਦਾ, ਵੀ ਪ੍ਰੀਤ ਕਹਾਉਂਦੀ ਨਹੀਂ।
ਉਹ ਕਹਿੰਦੀ ਪ੍ਰੀਤ ਨੂੰ ਮੈਂ ਰੋਜ਼ ਕਹਿਣੀ ਆ ਵੀ ਮੰਮੀ ਦਾ ਤਾਂ ਚੱਲ ਸੁਭਾਅ ਆ ਵੀ ਕਿੰਨਾ ਕੁ ਚਿਰ ਕਰਨਗੇ, ਪਰ ਕਹਿੰਦੀ ਉਹ ਵੀ ਨਹੀਂ ਮੰਨਦੀ ਤੇ ਨਾ ਮੰਮੀ ਮੰਨਦੇ ਆ, ਵੀ ਉਹ ਤਾਂ ਚਲੇ ਗਏ ਗੁੱਸੇ ਹੋ ਕੇ। ਕਹਿੰਦਾ ਵੀ ਬੜਾ ਇਹ ਤਾਂ ਪੰਗਾ ਪਿਆ ਗਾ। ਚਲ ਉਹਨੇ ਪ੍ਰੀਤ ਨੂੰ ਫੋਨ ਕੀਤਾ ਵੀ ਪ੍ਰੀਤ, ਮੰਮੀ ਦਾ ਤਾਂ ਸੁਭਾਅ ਵੀ ਤੂੰ ਜਾਣਾ ਨਹੀਂ ਸੀ। ਉਹ ਕਹਿੰਦੀ ਵੀ ਦੇਖੋ, ਜੇ ਮੈਂ ਆਉਂਗੀ ਇਸ ਘਰ 'ਚ ਤਾਂ ਆਉਂਗੀ ਜੇ ਤੁਸੀਂ ਅਲੱਗ ਹੋਵੋਗੇ, ਮੈਂ ਨਹੀਂ ਕਹਿੰਦੀ ਆਉਣਾ। ਉਹ ਕਹਿੰਦਾ ਵੀ ਤੂੰ ਪ੍ਰੀਤ ਇਹ ਕੀ ਗੱਲਾਂ ਕਰਦੀ ਆਂ ਅਲੱਗ ਹੋਣ ਦੀਆਂ, ਵੀ ਵੀਰੇ ਭਾਬੀ ਨੇ ਆਪਣਾ ਕੀ ਵਿਗਾੜਿਆ, ਆਪਾਂ ਇਹਨਾਂ ਨਾਲੋਂ ਅਲੱਗ ਹੋਈਏ, ਵੀ ਨਾਲੇ ਜੇ ਹੁਣ ਮੈਂ ਜੌਬ ਕਰਦਾ ਸੌਖੇ ਹੋਏ ਆਪਾਂ, ਤੇ ਫਿਰ ਹੁਣ ਆਪਾਂ ਵੀਰੇ ਨੂੰ ਇਕੱਲੇ ਨੂੰ ਛੱਡ ਦਈਏ। ਉਹ ਕਹਿੰਦੀ ਜਿਵੇਂ ਮਰਜ਼ੀ ਕਰੋ, ਕਹਿੰਦੀ ਫਿਰ ਮੰਮੀ ਨੂੰ ਅਲੱਗ ਕਰ ਦਿਓ, ਉਹਨਾਂ ਨੂੰ ਚਲਾ ਲੈਣ ਦਿਓ। ਤੇ ਉਹ ਤਾਂ ਬੜਾ ਫਸਿਆ, ਉਧਰੋਂ ਮਾਂ ਨੀ ਪੈਰ ਤੇ ਪਾਣੀ ਪੈਣ ਦਿੰਦੀ, ਉਧਰੋਂ ਘਰ ਵਾਲੀ ਨੀ ਪੈਣ ਦਿੰਦੀ। ਐਂ ਲੰਘ ਗਿਆ ਭਾਈ, ਛੇ ਮਹੀਨੇ ਲੰਘ ਗਏ। ਪ੍ਰੀਤ ਕਿਹਾ ਕਰੇ ਵੀ ਅਲੱਗ ਹੋ ਮੈਂ ਫੇਰ ਆਊਂ, ਮਾਂ ਕਿਹਾ ਕਰੇ ਵੀ ਉਹਨਾਂ ਤੋਂ ਮਾਫੀ ਮੰਗਾ, ਤੇ ਸਾਰੀਆਂ ਗੱਲਾਂ ਉਹਦੇ ਨਾਲ ਆਦਰ ਵੀ ਜੇ ਐਦਾਂ ਕਰੂਗੀ, ਐਦਾਂ ਕਰੂਗੀ, ਐਦਾਂ ਕਰੂਗੀ ਤਾਂ ਮਨਜ਼ੂਰ ਆ, ਨਹੀਂ ਮਨਜ਼ੂਰ ਨਹੀਂ। ਹੁਣ ਉਹ ਤਾਂ ਚੁੱਪ ਹੀ ਕਰ ਗਿਆ। ਉਹ ਕਹਿੰਦਾ ਚੱਲ ਇਹਨਾਂ ਨੂੰ ਵੇਖ ਹੀ ਲੈਣ ਦੇ। ਚਲੋ ਭਈ ਇੰਨੇ ਨਾ ਪੋਸਟਾਂ ਆ ਗਈਆਂ ਤੇ ਉਹਨੇ ਪ੍ਰੀਤ ਨੇ ਪੋਸਟਾਂ ਭਰਤੀਆਂ। ਦੋ ਮਹੀਨੇ ਬਾਅਦ ਪੇਪਰ ਹੋਇਆ ਤੇ ਉਹਦਾ ਨੰਬਰ ਆ ਗਿਆ ਤੇ ਉਹ ਟੀਚਰ ਲੱਗ ਗਈ। ਤੇ ਕੁਦਰਤੀ ਜਿਹੜੇ ਪਿੰਡ ਉਹਦੇ ਸਹੁਰੇ ਸੀ ਉੱਥੇ ਨਾ ਸੀਟ ਖਾਲੀ ਸੀਗੀ ਤੇ ਉਹਨੇ ਉੱਥੇ ਹੀ ਜੁਆਇਨ ਕਰ ਲਿਆ, ਕਿਉਂਕਿ ਉਹਨੂੰ ਐਂ ਤਾਂ ਪਤਾ ਹੀ ਸੀ ਵੀ ਰਹਿਣਾ ਤਾਂ ਮੈਂ ਉੱਥੇ ਹੀ ਆ। ਜੁਆਇਨ ਕੀਤਾ, ਚਲੋ ਬੜੀ ਖੁਸ਼ੀ ਹੋਈ ਹਨਾ। ਉਹਨੇ ਤਾਰੀ ਨੂੰ ਹੁਣ ਐਂ ਤਾਂ ਗੱਲਬਾਤ ਤਾਂ ਹੁੰਦੀ ਸੀ, ਚਲੋ ਗੁੱਸਾ ਗਿਲਾ ਵੱਖਰਾ ਸੀ। ਤੇ ਫਿਰ ਤਾਰੀ ਨੇ ਸੋਚਿਆ ਵੀ ਹੁਣ ਰੋਜ਼ ਅਪ ਡਾਊਨ ਥੋੜ੍ਹੀ ਕਰਿਆ ਕਰੂਗੀ, ਵੀ ਲੈ ਆਉਣਾ ਮੈਂ। ਤੇ ਉਹ ਆਪਣੀ ਮੰਮੀ ਨੂੰ ਕਹਿੰਦਾ ਵੀ ਹੁਣ ਤਾਂ ਤੇਰੀ ਨੂੰਹ ਨੂੰ ਨੌਕਰੀ ਮਿਲ ਗਈ, ਵੀ ਹੁਣ ਤਾਂ ਆਪਾਂ ਲਿਆਈਏ। ਕਹਿੰਦੀ ਮਿਲ ਜੇ ਫਿਰ ਮੈਨੂੰ ਉਹਦੀ ਨੌਕਰੀ ਦਾ ਕੀ ਭਾਅ, ਕਹਿੰਦੀ ਉਹ ਤਾਂ ਪਹਿਲਾਂ ਨਹੀਂ ਸੀ ਮਾਣ, ਉਹ ਤਾਂ ਹੁਣ ਵੀ ਕਹਿੰਦੀ ਹੋਰ ਹੁਕਮ ਚਲਾਊਗੀ। ਕਹਿੰਦੀ ਨਹੀਂ ਲਿਆਉਣੀ ਨਹੀਂ। ਤੇ ਮੁੰਡੇ ਨੇ ਸੋਚਿਆ ਵੀ ਫਿਰ ਐਂ ਤਾਂ ਮੇਰੀ ਉਮਰ ਨਿਕਲ ਜੂਗੀ। ਉਹ ਆਪਣੇ ਭਰਾ ਨੂੰ ਕਹਿੰਦਾ ਵੀ ਦੇਖ ਵੀਰੇ, ਤੇਰੇ ਨਾਲ ਮੇਰਾ ਕੁਛ ਨਹੀਂ ਵੰਡਿਆ, ਪਰ ਮੰਮੀ ਦੀ ਈਗੋ ਢੈਲੀ ਕਰਨ ਵਾਸਤੇ ਮੈਨੂੰ ਸੱਚੀ ਪ੍ਰੀਤ ਦੀ ਗੱਲ ਮੰਨਣੀ ਪਊ, ਵੀ ਮੈਂ ਆਪਣਾ ਪਰਿਵਾਰ ਨਹੀਂ ਤੋੜਨਾ ਚਾਹੁੰਦਾ। ਤੇ ਉਹ ਆਪਣੀ ਮਾਂ ਨੂੰ ਕਹਿ ਦਿੰਦਾ ਵੀ ਮਾਂ ਸਾਨੂੰ ਅੱਡ ਕਰ ਦਿਓ। ਕਹਿੰਦੀ ਤੈਨੂੰ ਪੜ੍ਹਾਤਾ ਲਿਖਾਤਾ ਨੌਕਰੀ ਤੇ ਲਾਤਾ, ਉਹ ਆ ਦੋ ਕਮਰੇ ਸਾਂਭ ਲਾ, ਮੈਨੂੰ ਨਾ ਬੁਲਾਈ ਅੱਜ ਤੋਂ ਬਾਅਦ, ਫਿਰ ਘਰ ਵਾਲੀ ਦਾ ਹੀ ਬਣ ਕੇ ਰਹੀਂ। ਉਹ ਕਹਿੰਦਾ ਚੱਲ ਠੀਕ ਹੈ। ਚਲੋ ਭਾਈ ਉਹਨੇ ਆਪਣੇ ਜਿਹੜਾ ਸਮਾਨ ਸੀ ਆਪਣੇ ਕਮਰੇ 'ਚ ਦੋ ਕਮਰੇ ਸੀਗੇ ਤੇ ਉਹਦੇ ਵਿੱਚ ਹੀ ਉਹਨੇ ਜਿਹੜੀਆਂ ਚੀਜ਼ਾਂ ਦੀ ਹੋਰ ਲੋੜ ਸੀ ਲਿਆਂਦੀਆਂ ਤੇ ਆਪਦੇ ਘਰ ਵਾਲੀ ਨੂੰ ਲਿਆਇਆ। ਘਰ ਵਾਲੀ ਨੇ ਆਉਣਾ ਹੀ ਸੀ ਹੁਣ, ਤੇ ਉਹ ਆਪਦਾ ਅਲੱਗ ਰਹਿਣ ਲੱਗ ਗਈ ਖੁਸ਼ੀ ਖੁਸ਼ੀ। ਜਿਹੜੀ ਪ੍ਰੀਤ ਸੀ ਉਹ ਆਪਣੀ ਜਠਾਣੀ ਰਾਣੀ ਤੇ ਜੇਠ ਜੱਗੀ ਨਾਲ ਕਦੇ ਕੋਈ ਵਿਤਕਰਾ ਨਹੀਂ ਕਰਦੀ ਸੀ। ਤੇ ਈਵਨ ਕਿ ਜਦੋਂ ਉਹ ਪੇਕੇ ਗਈ ਸੀ, ਉਹਨੇ ਦੋ ਤਿੰਨ ਵਾਰ ਆਪਣੀ ਨਣਦ ਨੂੰ ਫੋਨ ਕਰਕੇ ਕਿਹਾ ਸੀ ਕਿ ਤੁਸੀਂ ਮੰਮੀ ਨੂੰ ਸਮਝਾਓ, ਇਦਾਂ ਨਹੀਂ ਚੱਲਦਾ ਹੁੰਦਾ। ਪਰ ਜਿਹੜੀ ਕੁੜੀ ਸੀ ਉਹ ਕਹਿੰਦੀ ਵੀ ਅਸੀਂ ਤਾਂ ਮੰਮੀ ਤੋਂ ਕਦੇ ਇੱਕ ਇੰਚ ਬਾਹਰ ਨਹੀਂ ਹੋਏ ਸੀ, ਮੇਰੀ ਮੰਮੀ ਨੇ ਤਾਂ ਸਾਨੂੰ ਇੱਥੋਂ ਤੱਕ ਪਹੁੰਚਾਇਆ, ਵੀ ਮੈਂ ਆਪਣੀ ਮੰਮੀ ਦੇ ਖਿਲਾਫ ਨਹੀਂ ਜਾ ਸਕਦੀ। ਫਿਰ ਉਹ ਵੀ ਉਹੋ ਜਿਹੀ ਹੋ ਗਈ ਨਣਦ ਨਾਲ, ਉਹ ਕਹਿੰਦੀ ਜਦੋਂ ਇਹ ਨਹੀਂ ਮੇਰੀ ਮੰਨਦੀ। ਤੇ ਉਹਨੇ ਚੱਲ ਭਾਈ ਆਪਣੀ ਜਠਾਣੀ ਨਾਲ ਤੇ ਜੇਠ ਨਾਲ ਵਧੀਆ ਰੱਖਦੀ। ਉਹਨਾਂ ਦੇ ਬੱਚੇ ਸੀਗੇ ਦੋ, ਬੇਟਾ ਤੇ ਬੇਟੀ, ਉਹਨਾਂ ਨੂੰ ਵਧੀਆ ਟਿਊਸ਼ਨ ਪੜ੍ਹਾਉਂਦੀ ਤੇ ਵਧੀਆ ਉਹਨਾਂ ਦਾ ਮੋਹ ਕਰਦੀ, ਪਰ ਉਹਨੇ ਆਪਦਾ ਅੱਡ ਘਰ ਬਣਾ ਲਿਆ ਸੀ। ਹੁਣ ਪ੍ਰੀਤ ਤੇ ਜੱਗੀ ਅਲੱਗ ਰਹਿੰਦੇ ਸੀ। ਜਿਹੜੀ ਨਸੀਬ ਕੌਰ ਸੀ ਉਹ ਆਪਣੇ ਵੱਡੇ ਮੁੰਡੇ ਤੇ ਨੂੰਹ ਨਾਲ ਰਹਿੰਦੀ ਸੀ, ਪਰ ਇੰਨੀ ਉਹਦੇ 'ਚ ਆਕੜ ਸੀ ਵੀ ਉਹਨੂੰ ਜਦੋਂ ਪ੍ਰੀਤ ਕੋਲੇ ਬੇਟਾ ਹੋਇਆ ਪੋਤੇ ਦਾ ਮੂੰਹ ਵੀ ਨਹੀਂ ਦੇਖਣ ਗਈ। ਕਹਿੰਦੀ ਵੀ ਜੇ ਇਹਦੇ 'ਚ ਈਗੋ ਆ ਤਾਂ ਈਗੋ ਮੇਰੇ 'ਚ ਵੀ ਆ। ਪ੍ਰੀਤ ਨੇ ਈਵਨ ਕਿ ਫੋਨ ਵੀ ਕੀਤਾ, ਆਪਣੀ ਜਠਾਣੀ ਵਾਲੇ ਫੋਨ ਤੇ ਕੀਤਾ ਵੀ ਮੰਮੀ ਤੁਸੀਂ ਆ ਜਾਓ, ਚੱਲ ਗੁੱਸੇ ਗਿਲੇ ਤਾਂ ਹੁੰਦੇ ਰਹਿੰਦੇ ਆ, ਪਰ ਉਹ ਔਰਤ ਗਈ ਨਹੀਂ ਸੀਗੀ। ਤੇ ਕਿੰਨਾ ਟਾਈਮ, ਕਿੰਨੇ ਸਾਲ ਉਹਨੇ ਪ੍ਰੀਤ ਨੂੰ ਤੇ ਜੱਗੀ ਨੂੰ ਬੁਲਾਇਆ ਨਹੀਂ ਸੀ। ਤੇ ਜਦੋਂ ਨਾ ਜਮਾਂ ਉਹਦੀ ਐਂ ਹੋ ਗਿਆ ਵੀ ਪ੍ਰਾਨੀ ਤੁਰਨੋਂ ਹਟ ਗਈ, ਤੇ ਫਿਰ ਪ੍ਰੀਤ ਢੈਲੀ ਹੋ ਕੇ ਆਪ ਆਈ ਇੱਧਰ ਆਪਦੀ ਸੱਸ ਕੋਲ ਮਿਲਣ, ਪਰ ਉਹਨੇ ਆਪਣੀ ਨੂੰਹ ਨੂੰ ਬੁਲਾਇਆ ਨਹੀਂ ਸੀ। ਦੇਖੋ, ਇਸ ਤਰ੍ਹਾਂ ਦੋਨਾਂ ਭਰਾਵਾਂ ਦਾ ਇੰਨਾ ਪਿਆਰ ਸੀ ਦਰਾਣੀ ਜਠਾਣੀ ਦਾ, ਪਰ ਸੱਸ ਦੀ ਈਗੋ ਕਰਕੇ ਉਹਨਾਂ ਨੂੰ ਅਲੱਗ ਹੋਣਾ ਪਿਆ। ਔਰਤਾਂ ਨੂੰ ਕਦੇ ਵੀ ਇਹ ਚੀਜ਼ ਨਹੀਂ ਸੋਚਣੀ ਚਾਹੀਦੀ ਕਿ ਸਾਡੀ ਘਰ 'ਚ ਚੱਲਣੀ ਚਾਹੀਦੀ ਆ। ਇੱਕ ਪਰਿਵਾਰ ਦਾ ਫੈਸਲਾ ਉਹ ਹੁੰਦਾ ਜਿਹੜਾ ਬਹੁਮਤ ਨਾਲ ਹੋਵੇ, ਸਾਰੇ ਪਰਿਵਾਰ ਦੀ ਸਹਿਮਤੀ ਨਾਲ ਹੋਵੇ। ਮਰਦ ਨੂੰ ਤੇ ਔਰਤ ਨੂੰ ਇਹ ਕਦੇ ਨਹੀਂ ਸੋਚਣਾ ਚਾਹੀਦਾ ਕਿ ਦੂਜੇ ਤੇ ਸਾਡੀ ਚੱਲੇ। ਜਿਹੜੇ ਫੈਸਲੇ ਹੁੰਦੇ ਉਹ ਕਦੇ ਵੀ ਇੱਕ ਤਰਫੇ ਨਹੀਂ ਹੁੰਦੇ। ਫੈਸਲੇ ਜਿਹੜੇ ਪਰਿਵਾਰ ਦੀ ਰਜਾਮੰਦੀ ਨਾਲ ਲਏ ਜਾਣ, ਜਿਹਦੇ ਨਾਲ ਪਰਿਵਾਰ ਖੁਸ਼ਹਾਲ ਰਹਿ ਸਕੇ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।